ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛੇ ਪਿੰਡ ਤੋਂ ਜਿਹੜੀ ਮੋਰਾਂ ਵਾਲੀ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਸਰਕਾਰੀ ਸਕੂਲ ਆਉਂਦਾ ਵਾ। ਸਕੂਲ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਪਹਿਲੀ ਗਲੀ ਮੁੜਦੀ ਆ ਤੇ ਉਹ ਗਲੀ ਦੇ ਨੱਕ ਤੋਂ ਸੇਧ ਜਾ ਕੇ ਸਿੱਧਾ ਬਾਈ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਹੀਫਰ ਵੱਛੀਆਂ ਵਿਕਾਊ ਆ ਮਿੱਤਰੋ। ਦੰਦਾਂ ਦੇ ਬਾਰੇ ਆਪਾਂ ਨੂੰ ਕੋਈ ਇਹਨਾਂ ਦੇ ਬਾਰੇ ਪੁਖਤਾ ਜਾਣਕਾਰੀ ਨਹੀਂ ਗੀ। ਔਰ ਆਹ ਵੱਛੀ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਚੌਥਾ ਮਹੀਨਾ ਲੱਗਿਆ ਹੋਇਆ। ਜਰਸੀ ਨਸਲ ਦੇ ਵਿੱਚ ਪੰਜਾਬ ਵਾਲੀ ਟੌਪ ਦੀ ਬਰੀਡ ਦੇ ਵਿੱਚ ਪੈਂਦੀ ਆ ਵੱਛੀ ਮਿੱਤਰੋ। ਝੋਲੀ ਝਾਲੀ ਦੀ ਬੜੀ ਕਮਾਲ ਆ, ਸੂੰਦੀ ਬੜੀ ਚੰਗੀ ਰੁੱਤ ਦੇ ਵਿੱਚ ਆ। ਚੜ੍ਹਦਾ ਜਿਹਾ ਸਿਆਲ ਹੋਊਗਾ, ਜਦੋਂ ਠੰਡ ਜੀ ਦੇ ਕੰਬਲ ਜਾਂ ਉੱਤੇ ਲਿਆ ਹੋਊਗਾ ਜਦੋਂ ਮਿੱਤਰੋ, ਉਹ ਰੁੱਤ ਦੇ ਵਿੱਚ ਇਹਨੇ ਕਰਮ ਵਾਲੀ ਨੇ ਸੂਣਾ ਵਾ ਤੇ ਉਦੋਂ ਗਾਵਾਂ ਦਾ ਬਾਜ਼ਾਰ ਜਿਹੜਾ ਹੁੰਦਾ ਉਹ ਅੱਪ ਹੁੰਦਾ ਵਾ ਮਿੱਤਰੋ। ਉਦੋਂ ਇਹ ਸੂਣਾ ਵਾ ਇਹਨੇ ਕਰਮ ਵਾਲੀ ਨੇ। ਤੇ 3 ਮਹੀਨਿਆਂ ਦੀ ਗੱਭਣ ਇਹ ਚੈੱਕ ਪਾਸ ਆ, ਤੁਸੀਂ ਆਪਦੀ ਕਰਵਾ ਕੇ ਲਿਜਾਣੀ ਆ ਮਿੱਤਰੋ। ਰੇਟ ਇਹਦਾ ਜਿਹੜਾ ਬਾਈ ਨੇ ਫੋਨ ਦੇ ਉੱਤੇ ਤੁਹਾਡੇ ਨਾਲ ਤੈਅ ਕਰਨਾ ਵਾ। ਤੇ ਆਹ ਵੱਛੀ ਆ ਜਿਹੜੀ ਮਿੱਤਰੋ ਡੱਬੀ, ਇਹ ਹਜੇ ਬਣੀ ਨਹੀਂ, ਇਹ ਇੱਕ ਵਾਰੀ ਹੀਟ ਕੱਢ ਗਈ, ਹੁਣ ਦੂਜੀ ਹੀਟ ਤੇ ਬਾਈ ਆਂਹਦਾ ਇਹਨੂੰ ਵੀ ਟੀਕਾ ਭਰਾ ਦੇਣਾ ਆਪਾਂ। ਚੰਗੀ ਡੱਬੀ ਵੱਛੀ, ਸੋਹਣੀ ਸੁਨੱਖੀ, ਜਾਤ ਕੁਆਲਿਟੀ ਨਸਲ ਦੀ ਇਹ ਵੀ ਚੰਗੀ ਆ ਮਿੱਤਰੋ। ਇਹਦਾ ਵੀ ਰੇਟ ਵੀਰ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੂਗਾ। ਤੋਰ ਕੇ ਆਪਾਂ ਤੁਹਾਨੂੰ ਜਿਹੜੀਆਂ ਵਿਖਾ ਦਿੰਨੇ ਐਂਡ ਤੇ ਮਿੱਤਰੋ, ਹੁਣ ਆਪਾਂ ਇਹਨਾਂ ਨੂੰ ਅੰਦਰ ਹੀ ਲਿਆਉਣਾ ਵਾ ਤੇ ਹੁਣ ਤੁਹਾਨੂੰ ਤੁਰਦੀਆਂ ਵਿਖਾਉਣੇ ਆ। ਲੈ ਵੀ ਮਿੱਤਰੋ, ਆਹ ਵੱਛੀ ਗੱਭਣ ਆ ਜਿਹੜੀ, ਇਹਦੀ ਤੋਰ ਫੁਣ ਵੇਖ ਲਓ। 3 ਮਹੀਨਿਆਂ ਦੀ ਗੱਭਣ, ਡੈਨਮਾਰਕ ਦੇ ਚੰਗੇ ਸੀਮਨ ਤੋਂ ਗੱਭਣ, 2000 ਦਾ ਜਿਹੜਾ ਸੀਮਨ ਲਵਾਇਆ ਬਾਈ ਹੁਣਾਂ ਨੇ ਇਹਨੂੰ ਕਰਮ ਵਾਲੀ ਨੂੰ ਮਿੱਤਰੋ। ਇਹ ਗੱਲ ਨੋਟ ਰੱਖਿਆ ਜੇ। ਬਹੁਤ ਸੋਹਣੀ ਸੁਨੱਖੀ ਵੱਛੀ, ਬਣਦੀ ਤਣਦੀ, ਮੂੰਹ ਮੱਥੇ ਲੱਗਦੀ, ਜਾਤ ਕੁਆਲਿਟੀ ਵਾਲੀ ਜਰਸੀ ਨਸਲ ਦੀ ਆ ਮਿੱਤਰੋ। ਮੂੰਹ ਮੱਥਾ ਫੇਸ ਕੁਆਲਿਟੀ ਬਹੁਤ ਸੋਹਣੀ, ਲੋਲੀ ਪੋਲੀ ਵੱਛੀ ਆ। ਕਹਿਣ ਤੋਂ ਭਾਵ ਆ ਵੀ ਜਦੋਂ ਤਿਆਰ ਹੋਈ ਉਦੋਂ ਗੱਲਾਂ ਹੋਣਗੀਆਂ ਲੇਵੇ ਲੂਵੇ ਵਾਲੇ ਪੱਖ ਤੋਂ ਵੀ ਮਿੱਤਰੋ। ਰੇਟ ਵੀਰੇ ਨੇ ਫੋਨ ਦੇ ਉੱਤੇ ਤੈਅ ਕਰਨਾ ਪੈਂਦਾ। ਹੁਣ 2 ਨੰਬਰ ਵਾਲੀ ਤੇ ਇਹ ਅਸਰ ਖੀਰ ਦਾ ਵੱਛੀ ਮਿੱਤਰੋ, ਇਹ ਬਣੀ ਨਹੀਂ ਗਈ ਹਜੇ ਕਰਮਾਂ ਵਾਲੀ। ਮੇਰੇ ਕੋਲ ਨਾ ਹਜੇ ਕਰਮਾਂ ਵਾਲੀ ਆ, ਮੈਂ ਤਾਂ ਅੱਗੇ ਵੱਜਣਾ, ਮੈਨੂੰ ਨਾ ਕਿਤੇ ਕਰਦੀ। ਵੱਛੀਆਂ ਆਪਾਂ ਡਰਦੀਆਂ ਭਾਲੀਆਂ, ਇਹ ਤੇਰੀ ਭਲੀ ਹੋ। ਲੈ ਵੀ ਮਿੱਤਰੋ, ਇਹ ਵੱਛੀ ਡੱਬੀ ਆ, ਇਹਦਾ ਵੀ ਰੇਟ ਫੋਨ ਦੇ ਉੱਤੇ ਆ। ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ। ਨੰਬਰ ਬਾਈ ਦਾ ਕਿੰਨਾ ਵੀਰੇ ਆਪਣਾ? 98 98155 52304, ਹਨਾ? 9815552304, 9815552304, ਇਹ ਨੰਬਰ ਆ ਬਾਈ ਦਾ ਮਿੱਤਰੋ। ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਮੋਰਾ ਵਾਲੀ ਸੜਕ, ਸਰਕਾਰੀ ਸਕੂਲ ਦੇ ਆਪੋਜ਼ਿਟ ਸਾਹਮਣੇ ਗਲੀ।